ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ ਬੱਬੂ ਚੱਕ ਸਹੇਲੇ ਵਾਲਾ। ਸੋ ਮੈਂ ਪਹਿਲਾਂ ਵੀ ਇਸ ਘਰ ਦੀ, ਇਸ ਪਰਿਵਾਰ ਦੀ ਵੀਡੀਓ ਪਾਈ ਸੀ। ਬਾਈ ਦਾ ਨਾਮ ਮੰਗਲ ਸਿੰਘ, ਪਿੰਡ ਚੱਕ ਜਾਨੀਸਰ ਛੀਂਬੇ ਵਾਲਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਤੇ ਆਹ ਤੁਸੀਂ ਦੀਵਾਰ ਦੇਖ ਸਕਦੇ ਹੋ ਜਿਹੜੀ ਕਿ ਚਾਰ ਦੀਵਾਰੀ ਹੁੰਦੀ ਹੈ ਜੀ ਘਰ ਦੀ, ਹਨਾ, ਉਹ ਵੀ ਹੈ ਨਹੀਂ ਗਰੀਬਾਂ ਦੇ। ਮੈਂ ਪਹਿਲਾਂ ਵੀ ਦਿਖਾਈ ਸੀ ਇਹ ਚੀਜ਼। ਤੇ ਬਾਕੀ ਬਾਈ ਐਮ ਆਰ ਆਈ ਕਰਵਾ ਕੇ ਆਏ ਆ ਰਿਪੋਰਟ, ਤੇ ਆਪਾਂ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਡਾਕਟਰਾਂ ਨੇ ਕੀ ਦੱਸਿਆ ਜੀ, ਹਨਾ ਜੀ। ਤੇ ਆ ਤੁਸੀਂ ਦੇਖ ਸਕਦੇ ਹੋ, ਆਹ ਤੋਲਿਆਂ ਵਾਲਿਆਂ ਤੋਂ ਹੀ ਹੈਗੀ ਹੈ ਜੀ ਹੈਲਥ ਕੇਅਰ ਸ਼੍ਰੀ ਮੁਕਤਸਰ ਸਾਹਿਬ, ਤੇ ਇਹਨਾਂ ਤੋਂ ਐਮ ਆਰ ਆਈ ਕਰਵਾਈ ਇਹਨਾਂ ਨੇ। ਤੇ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਤੇ ਫਿਲਹਾਲ ਹਜੇ ਤੱਕ ਬਾਈ ਦੀ ਕੋਈ ਮਦਦ ਨਹੀਂ ਹੋਈ। ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਕਾਫੀ ਵਿਊ ਹੋ ਚੁੱਕੇ ਨੇ ਉਹਦੇ ਵੀਡੀਓ ਦੇ, ਕਾਫੀ ਲੋਕ ਦੇਖ ਚੁੱਕੇ ਨੇ। ਤੇ ਵੀਰ ਬਣ ਕੇ ਬੇਨਤੀ ਹੈ ਕਿ ਕੋਈ ਸੌ ਪੰਜਾਹ ਹਨਾ, ਦੋ ਸੌ, ਚਾਰ ਸੌ, ਪੰਜ ਸੌ ਜਿੰਨਾ ਤੁਸੀਂ ਕਰ ਸਕਦੇ ਹੋ। ਆਪਾਂ ਇਸ ਵਾਰੀ ਖਾਤਾ ਨੰਬਰ ਦੇਵਾਂਗੇ। ਪਿਛਲੀ ਵਾਰ ਥੋੜ੍ਹੀ ਜਿਹੀ ਸਾਡੇ 'ਚ ਕਮੀ ਰਹਿ ਗਈ ਸੀ ਕਿ ਖਾਤਾ ਨੰਬਰ ਸਾਡੇ ਕੋਲ ਹੈ ਨਹੀਂ ਸੀ। ਬੈਂਕ ਕਾਪੀ ਜੀ ਸੀ ਜਿਹੜੀ, ਬੱਚੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਉਹ ਬੱਚਿਆਂ ਨੇ ਪਾੜਤੀ ਸੀ, ਤੇ ਆ ਬੈਂਕ ਕਾਪੀ ਵੀ ਇਹਨਾਂ ਨੇ ਦੁਬਾਰਾ ਕਢਵਾ ਲਿਆਂਦੀ ਹੈ ਜੀ। ਬੈਂਕ ਕਾਪੀ ਦੁਬਾਰਾ ਕਢਵਾ ਲਿਆਂਦੀ ਤੇ ਇਸ ਵਾਰੀ ਅਸੀਂ ਖਾਤਾ ਨੰਬਰ ਲਾਵਾਂਗੇ। ਤੇ ਵੀਰ ਬਣ ਕੇ ਹਨਾ ਜੀ, ਦਾਨੀ ਸੱਜਣਾ ਤੇ ਕਰੇ ਵੀਡੀਓ ਪਹੁੰਚਦੀ ਜ਼ਰੂਰ ਕਰ ਦਿਓ ਸਮਾਜ ਸੇਵਾ ਸੰਸਥਾ ਤੱਕ, ਤੇ ਸਾਡੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਕਿ ਗੁਰਸਿੱਖ ਪਰਿਵਾਰ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਬੱਚੇ ਛੋਟੇ ਛੋਟੇ ਆ ਜਿਹੜੇ ਹਨਾ ਜੀ, ਤੇ ਜਿਨ੍ਹਾਂ ਦੀ ਸਕੂਲ ਦੇ ਵਿੱਚ ਪੜ੍ਹਨ ਦੀ ਉਮਰ ਆ, ਠੀਕ ਆ, ਉਹ ਸਕੂਲ ਨਹੀਂ ਜਾ ਪਾ ਰਹੇ ਕਿਉਂਕਿ ਗਰੀਬੀ ਆਈ। ਗਰੀਬੀ ਕਰਕੇ ਬੱਚੇ ਵੀ ਸਕੂਲ ਤੋਂ ਘਰੇ ਬੈਠੇ ਨੇ, ਸਕੂਲ ਨਹੀਂ ਜਾ ਪਾ ਸਕਦੇ। ਸੋ ਆਪਾਂ ਪੁੱਛਦੇ ਹਾਂ ਪਰਿਵਾਰ ਦੇ, ਠੀਕ ਆ ਜੀ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਖਾਲਸਾ ਫਤਿਹ ਜੀ।
ਫਤਿਹ ਜੀ।
ਹੋਰ ਸਾਹਿਬ ਜੀ, ਸੰਗਤਾਂ ਨੂੰ ਬੇਨਤੀ ਹੈ ਜੀ, ਮੈਂ ਮੰਜੇ 'ਤੇ ਬਹੁਤ ਚਿਰ ਦਾ ਪਿਆ ਜੀ, ਕੋਈ ਮੇਰੀ ਮਦਦ ਨਹੀਂ ਕਰ ਰਿਹਾ ਹੈਗਾ ਅਤੇ ਵੀਡੀਓ ਬਹੁਤ ਪਾ ਦੀਆਂ। ਜਿੰਨਾ ਹੋ ਸਕਦਾ ਵੀਰ ਮੇਰੀ ਹੈਲਪ ਹੋ ਸਕੇ। ਬਹੁਤ ਚਿਰ ਤੋਂ ਮੰਜੇ 'ਤੇ ਪਿਆ ਮੈਂ, ਅਤੇ ਮੈਂ ਐਮ ਆਰ ਆਈ ਵੀ ਕਰਾ ਕੇ ਲਿਆਇਆ ਜੀ। ਅਤੇ ਆਪ ਤੁਸੀਂ ਮੇਰੀ ਹਿੰਮਤ ਕਰੋ, ਜਿੰਨਾ ਹੋ ਸਕਦਾ ਜੀ ਮੇਰੀ ਹੈਲਪ ਕੀਤੀ ਜਾਵੇ। ਸੰਗਤਾਂ ਨੂੰ ਇਹੀ ਹੈ, ਇਕੱਠੇ ਹੋ ਕੇ ਜੀ।
ਤੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹਨਾ ਜੀ, ਤੇ ਘਰ ਦੇ ਵਿੱਚ ਕਮਾਉਣ ਵਾਲਾ ਵੀ ਕੋਈ ਨਹੀਂ, ਇਹੀ ਵੀਰ ਸੀਗਾ ਕਮਾਈ ਵਾਲਾ, ਤੇ ਇਹ ਜਿਹੜਾ ਮੰਜੇ ਤੇ ਪੈ ਗਿਆ ਪਿਛਲੇ ਤਿੰਨ ਚਾਰ ਸਾਲਾਂ ਤੋਂ। ਤੇ ਆਹ ਜਿਹੜੀ ਭੈਣ ਆ ਵਿਚਾਰੀ, ਇਹਨੂੰ ਪੰਚਾਇਤ ਨੇ ਲਿਖ ਕੇ ਦਿੱਤਾ। ਆਪਾਂ ਪਿਛਲੀ ਵਾਰ ਵੀ ਤੁਹਾਨੂੰ ਇਹ ਚੀਜ਼ ਦਿਖਾਈ ਸੀ ਕਿ ਗ੍ਰਾਮ ਪੰਚਾਇਤ ਚੱਕ ਜਾਨੀਸਰ ਛੀਂਬੇ ਵਾਲਾ ਹਨਾ ਜੀ, ਤੇ ਸਰਪੰਚ ਸਾਹਿਬ ਵੱਲੋਂ ਲਿਖ ਕੇ ਦਿੱਤਾ ਹੋਇਆ ਆ। ਉੱਤੇ ਸਰਪੰਚ ਸਾਹਿਬ ਦੇ ਨਿਸ਼ਾਨ ਸਿੰਘ ਦੇ ਹਨਾ ਜੀ ਦਸਤਖਤ ਵੀ ਹੋਏ ਨੇ, ਮੋਹਰ ਵੀ ਲੱਗੀ ਆ, ਤੇ ਬਾਕੀ ਮੈਂਬਰਾਂ ਦੇ ਵੀ ਦਸਤਖਤ ਨੇ।
ਉਹਨਾਂ ਨੇ ਲਿਖ ਕੇ ਦਿੱਤਾ ਕਿ ਪਿੰਡਾਂ ਦੇ ਵਿੱਚ ਜਾ ਕੇ ਹਨਾ ਜੀ ਸਹਾਇਤਾ ਮੰਗ ਸਕਦੀ ਆ। ਤੇ ਬਾਕੀ ਇਸ ਤਰ੍ਹਾਂ ਮੰਗਿਆ ਵੀ ਬਹੁਤ ਲੋਕ ਘੱਟ ਦਿੰਦੇ ਨੇ ਹਨਾ ਜੀ। ਲੋਕ ਬਹੁਤ ਗੱਲਾਂ ਸੁਣਾਉਂਦੇ ਆ, ਪਹਿਲਾਂ ਤਾਂ ਗੱਲਾਂ ਕਰਦੇ ਆ ਤੇ ਫਿਰ ਕਿਤੇ ਜਾ ਕੇ ਕੋਈ ਪੰਜ ਦਸ ਰੁਪਈਏ ਦਿੰਦਾ ਹਨਾ ਜੀ। ਤੇ ਬਾਕੀ ਮੰਗਣਾ ਵੀ ਜਿਹੜਾ ਮਰਨ ਬਰਾਬਰ ਹੁੰਦਾ, ਆਪਾਂ ਸਭ ਨੂੰ ਪਤਾ, ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਮੰਗਣਾ ਵੀ ਬਹੁਤ ਔਖਾ ਇਸ ਤਰ੍ਹਾਂ ਬਗਾਨੇ ਪਿੰਡ ਜਾ ਕੇ। ਤੇ ਬਾਕੀ ਬੇਨਤੀ ਆ ਕਿ ਸਮਾਜ ਸੇਵਾ ਸੰਸਥਾ ਤੇ ਕਰਵੀਰ ਬਣ ਕੇ ਹਨਾ ਜੀ ਇਹ ਵੀਡੀਓ ਜਿਹੜੀ ਪਹੁੰਚਦੀ ਕਰ ਦਿਓ ਤਾਂ ਕਿ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ ਤੇ ਬਾਈ ਦਾ ਇਲਾਜ ਹੋ ਸਕੇ ਤੇ ਮੰਜੇ ਚੋਂ ਬਾਈ ਜਿਹੜਾ ਹਨਾ ਜੀ ਉੱਠ ਕੇ ਤੇ ਆਪਣਾ ਘਰ, ਠੀਕ ਹੈ ਜੀ, ਚਲਾ ਸਕੇ, ਦੁਬਾਰਾ ਆਪਣੇ ਪਰਿਵਾਰ ਨੂੰ ਪਾਲ ਸਕੇ। ਸੋ ਆਪਾਂ ਭੈਣ ਦੇ ਨਾਲ ਕਰਦੇ ਹਾਂ ਕੋਈ ਗੱਲਬਾਤ ਤੇ ਭੈਣ ਨੂੰ ਕਹਿੰਦੇ ਆ ਕਿ ਉਹ ਕੀ ਕਹਿਣਾ ਚਾਹਣਗੇ ਜੀ ਤੇ ਕੀ ਬੇਨਤੀ ਕਰਨੀ ਚਾਹੁੰਦੇ ਆ ਭੈਣ ਸੰਗਤਾਂ ਮੂਹਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੱਕ ਜਾਨੀਸਰ ਪਿੰਡ ਵਿੱਚ ਰਹਿਣ ਵਾਲੀ ਹਾਂ। ਕਿ ਕੁਝ ਦਿਨਾਂ ਤੋਂ ਮੇਰਾ ਬੰਦਾ ਵੀ ਮੰਜੇ ਤੇ ਪਿਆ ਹੈਗਾ ਗਾ, ਵੀ ਪਿੰਡਾਂ ਚੋਂ ਮੰਗ ਮੰਗ ਕੇ ਮੈਂ ਇਲਾਜ ਕਰਵਾ ਰਹੀ ਹਾਂ, ਕਿਉਂਕਿ ਮੇਰੇ ਬੱਚਿਆਂ ਦਾ ਵੀ ਉਹ ਹੋਇਆ ਪਿਆ।
ਭੈਣੇ ਰੋਣਾ ਨਹੀਂ, ਕੋਈ ਨਹੀਂ, ਵਾਹਿਗੁਰੂ ਭਲੀ ਕਰੂਗਾ, ਰੋਣਾ ਨਹੀਂ, ਪਹਿਲਾਂ ਗੱਲ ਕਰੋ ਫਿਰ, ਰੋਣਾ ਨਹੀਂ, ਰੋਣਾ ਨਹੀਂ। ਬਸ ਬੇਨਤੀ ਕਰੋ ਸੰਗਤ ਨੂੰ, ਬਹੁਤ ਦਿਆਲੂ ਆਪਣੇ ਬੈਠੇ ਆ ਪੰਜਾਬ ਦੇ ਵਿੱਚ, ਆਪਣੇ ਬਹੁਤ ਦਿਆਲੂ ਬੈਠੇ ਆ ਲੋਕ, ਕੋਈ ਨਾ ਕੋਈ ਜ਼ਰੂਰ ਤੁਹਾਡੀ ਹਨਾ ਬਾਂਹ ਫੜੂਗਾ, ਮਦਦ ਕਰੂਗਾ, ਜ਼ਰੂਰ ਅੱਗੇ ਆਊਗਾ ਕੋਈ ਨਾ ਕੋਈ। ਬੇਨਤੀ ਕਰੋ ਭੈਣ ਬਣ ਕੇ, ਸਮਾਜ ਸੇਵੀ ਸੰਸਥਾ ਨੂੰ ਬੇਨਤੀ ਕਰੋ।
ਮੇਰੇ ਬੱਚੇ ਵੀ ਪੜ੍ਹਾਈ ਤੋਂ ਪਿੱਛੇ ਰਹਿ ਰਹੇ ਆ, ਕਿਉਂਕਿ ਮੇਰੇ ਬੱਚਿਆਂ ਦੇ ਵੀ ਕੱਪੜੇ ਲੀੜੇ ਹੈ ਨਹੀਂ ਗੇ, ਘਰ ਦੇ ਮਾੜੇ ਹਾਲਾਤ ਹੈਗੇ ਆ। ਕੁਝ ਦਿਨਾਂ ਤੋਂ ਮੇਰਾ ਬੰਦਾ ਮੰਜੇ ਤੇ ਪਿਆ, ਪਿੰਡਾਂ ਪਿੰਡਾਂ ਵਿੱਚ ਦੀ ਸਾਈਕਲ ਤੇ ਜਾ ਕੇ ਮੈਂ ਮੰਗ ਮੰਗ ਕੇ ਲਿਆਉਂਦੀ ਹਾਂ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣਦੀ ਹਾਂ, ਕਿਉਂਕਿ ਮੈਂ ਆਪਦੇ ਘਰ ਦਾ ਹਾਲਾਤ ਮੇਰੇ ਬਹੁਤ ਮਾੜੇ ਚੱਲ ਰਹੇ ਨੇ। ਕੋਈ ਵੀ ਭੈਣ ਭਰਾ ਮੇਰੀ ਮਦਦ ਕਰਨਾ ਚਾਹੁੰਦਾ ਤੇ ਮੇਰੀ ਮਦਦ ਜ਼ਰੂਰ ਕਰੇ।
ਸੋ ਹਾਂਜੀ, ਤੁਸੀਂ ਦੇਖ ਰਹੇ ਹੋ ਕਿ ਭੈਣ ਨੇ ਵੀ ਆਪਣੇ ਮੂੰਹੋਂ ਹੀ ਇਹ ਕਹਿ ਦਿੱਤਾ ਹਨਾ ਕਿ ਬੱਚੇ ਇਸ ਕਰਕੇ ਸਕੂਲ ਨਹੀਂ ਜਾ ਰਹੇ ਕਿ ਉਹਨਾਂ ਦੇ ਕੱਪੜੇ ਹੈ ਨਹੀਂ ਵਿਚਾਰਿਆਂ ਦੇ। ਠੀਕ ਆ, ਜਿਹੜੀ ਉਮਰ ਉਹਨਾਂ ਦੀ ਸੀਗੀ ਖੇਡਣ ਦੀ ਹਨਾ ਜੀ, ਪੜ੍ਹਨ ਦੀ, ਤੇ ਉਹ ਉਹਨਾਂ ਦੀ ਉਮਰ ਜਿਹੜੀ ਆਪਾਂ ਬੱਚਿਆਂ ਦੀ ਦੇਖ ਸਕਦੇ ਹੋ ਕਿ ਹੁਣ ਖਰਾਬ ਹੋਈ ਜਾਂਦੀ ਆ ਹਨਾ ਜੀ ਜ਼ਿੰਦਗੀ ਉਹਨਾਂ ਦੀ ਵਿਚਾਰਿਆਂ ਦੀ। ਤੇ ਭੈਣ ਨੇ ਦੱਸਿਆ ਕਿ ਉਹ ਸਾਈਕਲ ਤੇ ਜਾਂਦੇ ਆ ਪਿੰਡਾਂ ਦੇ ਵਿੱਚ ਮੰਗਣ, ਤੇ ਆਹ ਸਾਈਕਲ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕਿ ਆਹ ਸਾਈਕਲ ਖੜਾਈ ਇਹਨਾਂ ਤੇ ਜਾਂਦੀ ਆ ਵਿਚਾਰੀ ਪਿੰਡਾਂ ਦੇ ਵਿੱਚ ਮੰਗਣ ਹਨਾ। ਤੇ ਮੈਂ ਵੀ ਪਹਿਲਾਂ ਵੀ ਦੱਸਿਆ ਸੀ ਕਿ ਪਹਿਲਾਂ ਤਾਂ ਲੋਕ ਗੱਲਾਂ ਬਾਤਾਂ ਕਰਦੇ ਆ ਹਨਾ ਜੀ, ਫੇਰ ਕੋਈ ਪੰਜ ਦਸ ਰੁਪਈਏ ਦਿੰਦਾ ਹਨਾ ਜੀ। ਤੇ ਭੈਣ ਨੇ ਵੀ ਇਹੀ ਕਿਹਾ ਕਿ ਲੋਕ ਗੱਲਾਂ ਬਾਤਾਂ ਬਹੁਤ ਕਰਦੇ ਆ ਤੇ ਫੇਰ ਜਾ ਕੇ ਕਿਤੇ ਕੋਈ ਪੰਜ ਦਸ ਰੁਪਈਏ ਦਿੰਦਾ ਜੀ। ਸੋ ਵੀਰ ਬਣ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਹੀਂ ਤਾਂ ਕੋਈ ਨੈੱਟ ਚਲਾਉਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਜੇ ਵੀਡੀਓ ਸ਼ੇਅਰ ਨਾ ਕੀਤੀ। ਤੇ ਇਸ ਗਰੀਬ ਪਰਿਵਾਰ ਦੀ, ਇਸ ਬੱਚਿਆਂ ਦੀ ਹਨਾ ਜੀ ਮਦਦ ਹੋ ਸਕੇ, ਸੋ ਬੱਚੇ ਵਧੀਆ ਪੜ੍ਹ ਲਿਖ ਸਕਣ ਤੇ ਜਿਹੜਾ ਆਪਣਾ ਵੀਰ ਮੰਗਲ ਸਿੰਘ ਮੰਜੇ ਤੇ ਪਿਆ ਤੇ ਉਹ ਮੰਜੇ ਚੋਂ ਉੱਠ ਕੇ ਤੇ ਆਪਣੇ ਪਰਿਵਾਰ ਨੂੰ ਖੁਦ ਪਾਲ ਸਕੇ। ਤੇ ਬਸ ਇਹੀ ਬੇਨਤੀ ਕਰਦਾ ਹੋਇਆ ਆਗਿਆ ਚਾਹੁੰਦਾ ਜੀ, ਤੇ ਜਲਦੀ ਕੋਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ, ਤੇ ਤਦ ਤੱਕ ਲਈ ਦਿਓ ਆਗਿਆ ਜੀ। ਤੁਹਾਡਾ ਆਪਣਾ ਬਲਤੇਜ ਬੱਬੂ ਚੱਕ ਸਹੇਲੇ ਵਾਲਾ। ਧੰਨਵਾਦ।